સારા પટ્યાલવીઝનું સત શ્રીક ਜਿਵੇਂ ਕਿ ਇਹ মিডিਆ ਹੀ ਚਾਹ ਰਹਾ ਹੈ ਤੇ ਲੋਕਾਂ ਦੀ ਵੀ ਕੁਐਰੀ ਆ ਰਹੀ ਹੈਗੀ ਕਿ ਜਿਹੜੀ ਮੋਬ ਡ੍ਰਿਲ ਹੋਣਾ ਲੀਆ ਹੈ ਬਲੈਕਆਊਟ ਹੋਣਾ ਲਾ ਹੈ ਉਹਦੇ ਵਿੱਚ ਕੀ ਹੋਣਾ ਹੈਗਾ ਤਾਂ ਮੇਰੀ ਸਾਰਿਆਂ ਨੂੰ ਇਸ ਮੈਸੇਜ ਤੇ ਰਾਈ ਇਹ ਸੂਚਨਾ ਦੇਣ ਦਾ ਫਰਜ਼ ਬੰਦਾ ਹੈਗਾ ਕਿ ਕਿਸੇ ਵੀ ਪੈਨਿਕ ਦੀ ਕਿਸੇ ਤਰੀਕੇ ਦੀ ਲੋੜ ਨਹੀਂ ਹੈਗੀ ਜਿਵੇਂ ਕਿ ਪਹਿਲਾਂ ਸਿਵਲ ਡਿਫੈਂਸ ਲਾਈਨਿੰਗ ਚੱਲਦੀ ਹੁੰਦੀ ਸੀਗੀ ਇਹੋ ਜਿਹੇ ਆ ਦੀ ਮੋਬ ਡ੍ਰਿਲਸ ਵੀ ਹੁੰਦੀਆਂ ਰਹੀਆਂ ਹੈਗੀਆਂ ਤਾਂ ਉਸੇ ਦੀ ਲਗਾਤਾਰਤਾ ਇਹ ਚੋਂ ਅਸੀਂ ਫੇਰ ਇਸ ਨੂੰ ਇੱਕ ਵਾਰ ਹੀ ਰਿਵਾਈਵ ਜੈ ਕਰ ਰਹੇ ਹਾਂ ਤਾਂ ਜਿਵੇਂ ਕਿ ਦੇਖਿਆ ਵੀ ਹੋਣਾ ਕਿ ਬਾਰਡਰ ਡਿਸਟ੍ਰਿਕਟ ਸੱਚ ਹੋ ਕੇ ਵੀ ਹਟੀ ਹੈ ਤਾਂ there is nothing to पहली चीज तो दूजी जी जस्ट ए प्रिपेयरस होंगी थोड़ी जी अवेयरनेस की कोशिश होंगी है जेकर कुछ हुंदा हों ता हाउ टू रिएक्ट टू दैट सिचुएशन ਤਾ ਇਹਦੇ ਵਿੱਚ ਜਿਹੜੇ ਸਾਇਰਨਸ ਹੁੰਦੇ ਹੈਗੇ ਉਹਨਾਂ ਦੀ ਅਸੀਂ ਟੈਸਟਿੰਗ ਵੀ ਕਰਾਂਗੇ ਤੇ ਕੱਲ ਨੂੰ ਇੱਕ ਛੋਟੀ ਜਿਹੀ ਡ੍ਰਿਲ ਅਸੀਂ ਕਰੀਬਨ 4 ਵਜੇ ਕਰਾਂਗੇ ਜਿਹਦੇ ਵਿੱਚ ਜਸਟ ਇਹਦਾ ਫਾਰਮੈਲਿਟੀ ਇਹ ਹੁੰਦੀ ਹੈ ਜਿੱਦਾਂ ਕਿ ਆਪਾਂ ਫਲਡ ਪ੍ਰੋਟੈਕਸ਼ਨ ਜਾਂ ਕਿਸੇ ਤਰੀਕੇ ਦੇ ਕਰਦੇ ਹਾਂ ਕਿ ਐਨਡੀਆਰਫ ਐਸਡੀਆਰਫ ਦੇ ਨਾਲ ਤਾਂ ਜੇ فرض ਕਰੋ ਕਿ ਕੋਈ ਐਡਵਰਸਿਟੀ ਹੁੰਦੀ ਹੈ ਤਾਂ ਉਹਦੇ ਵਿੱਚ ਮੈਡੀਕਲ ਫਾਇਰ ਫਾਈਟਿੰਗ ਹੋ ਗਈ ਆਪਣੀ ਪੁਲਿਸ ਲਾਈਜ਼ਨਿੰਗ ਹੋ ਗਈ ਬਾਕੀ ਸਾਰੀ ਸਿਵਲ ਡਿਫੈਂਸ ਲਾਈਜ਼ਨਿੰਗ ਹੋ ਗਈ ਕਿ ਕਿੱਦਾਂ ਆਪਾਂ ਰਿਐਕਟ ਕਰਨਾ ਹੈਗਾ ਉਹਦੇ ਬਾਰੇ ਹੈਗੀ ਤਾਂ ਇਟਸ ਜਸਟ ਅ ਡ੍ਰਿਲ ਨਾਥਿੰਗ ਮੋਰ ਔਰ ਜਿਹੜਾ ਬਲੈਕਆਊਟ ਦੀ ਗੱਲ ਹੈਗੀ ਅਸੀਂ ਕੋਸ਼ਿਸ਼ ਕਰਾਂਗੇ ਕਿ ਲਿਮਟਿਡ ਏਰੀਆ 'ਚ ਇਹਨੂੰ ਕਰਕੇ ਲੋਕਾਂ ਨੂੰ ਸੈਂਸਟਾਈਜ਼ ਕੀਤਾ ਜਾ ਸਕਨ ਕਿ ਸਾਇਰਨਸ ਦੀ ਕਿੱਦਾਂ ਦੀ ਆਵਾਜ਼ ਹੁੰਦੀ ਹੈ ਵਾਟ ਪ੍ਰੀਕੌਸ਼ਨਸ ਨੀਡ ਟੂ ਬੀ ਟੇਕਨ ਤੇ ਅਸੀਂ ਵੀਡੀਓ ਵੀ ਜਾਰੀ ਕਰਦਾਂਗੇ ਤਾਂ ਕਿ ਸਾਰਿਆਂ ਨੂੰ ਇਹਦੇ ਬਾਰੇ ਅਵੇਅਰਨੈਸ ਵੀ ਹੋਣ ਤੇ ਕਿਸੇ ਨੂੰ ਕਿਸੇ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈਗੀ ਤੇ ਕੋਈ ਵੀ ਹੋਰ ਇਨਫਰਮੇਸ਼ਨ ਜਾਂ ਕੋਈ ਇਦਾਂ ਦੀ ਮਿਸ ਇਨਫਰਮੇਸ਼ਨ ਜਾਂ ਕਿਸੇ ਸੋਸ਼ਲ ਮੀਡੀਆ 'ਤੇ ਰਾਈ ਚੱਲ ਰਹੀ ਹੈ ਤਾਂ ਉਹਨਾਂ ਤੇ ਯਕੀਨ ਨਾ ਕੀਤਾ ਜਾਵੇ ਜੋ ਵੀ ਕੁਝ ਹੋਊਗਾ ਅਸੀਂ ਫਸਟ ਹੈਂਡ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਇੱਕ ਅਵੇਅਰਨੈਸ ਡਰਿੱਲ ਹੈਗੀ ਤੇ ਮੈਨੂੰ ਲੱਗਦਾ ਹੈਗਾ ਕਿ ਸਾਰਿਆਂ ਨੂੰ ਪਤਾ ਵੀ ਹੋਣਾ ਚਾਹੀਦਾ ਪਹਿਲੇ ਹੁੰਦੀ ਆ ਰਹੀ ਹੈਗੀ ਉਸੇ ਦੀ ਲਗਾਤਾਰ ਤੇ ਕੰਟੀਨਿਊਟੀ 'ਚ ਡਰਿੱਲ ਹੈਗੀ ਥੈਂਕ ਯੂ